ਮੇਰਾ ਨਾਮ ਗੁਰੀ ਸੇਖੋਂ ਮੱਲੇਗਾ ਜੀ, ਭਾਰਤੀ ਕਿਸਾਨ ਏਕਤਾ ਸਾਡੀ ਯੂਨੀਅਨ ਹੈ, ਮੈਂ ਸਰਸਾ ਜ਼ਿਲ੍ਹੇ ਤੋਂ ਆਇਆ ਜੀ।
ਠੀਕ ਹੈ ਸਰ, ਜੋ ਅੱਜ ਆਪਾਂ ਨੂੰ ਸ਼ੁਭਕਰਨ ਵੀਰ ਜੀ ਦਾ ਘਾਟਾ ਪਿਆ ਏ,
ਇੱਕ ਮਿੰਟ।
ਹਾਂਜੀ,
ਉਹਦੇ ਬਾਰੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਘਾਟਾ ਪਿਆ ਸਾਡੇ ਭਰਾ ਦਾ, ਉਹ ਤਾਂ ਕਦੇ ਪੂਰਾ ਨਹੀਂ ਹੋ ਸਕਦਾ।
ਹਰਪ੍ਰੀਤ ਬਹਿ ਜਾ।
ਤੇ ਦੂਜੀ ਗੱਲ, ਜਿਹੜੇ ਚੈਨਲ ਵਾਲੇ, ਕੁਝ ਮੀਡੀਆ ਜਿਹੜਾ ਇਹਨਾਂ ਦਾ ਗੋਦੀ ਮੀਡੀਆ ਖਰੀਦਿਆ ਹੋਇਆ, ਉਹ ਸਾਡੇ ਭਰਾ ਨੂੰ ਕਹਿ ਰਿਹਾ ਜੀ ਮੌਤ ਹੋ ਗਈ ਕਿਸਾਨ ਦੀ। ਉਹ ਮੌਤ ਸਟੇਟ ਲਈ ਹੋ ਸਕਦੀ ਹੈ, ਸੈਂਟਰ ਲਈ ਹੋ ਸਕਦੀ ਹੈ, ਉਹ ਸਾਡਾ ਭਰਾ ਸਾਡੇ ਲਈ ਸ਼ਹੀਦ ਆ।
ਠੀਕ ਹੈ।
ਤੇ ਅਸੀਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਵੀ ਅੰਦੋਲਨ ਲੜੇ ਜਾਂਦੇ ਆ ਜਾਂ ਕੋਈ ਵੀ ਸੰਘਰਸ਼ ਵਿੱਢੇ ਜਾਂਦੇ ਆ, ਉਹਦੇ ਵਿੱਚ ਜਿਹੜਾ ਨੀਂਹ ਦਾ ਕੰਮ ਕਰਦੇ ਆ, ਉਹ ਨੌਜਵਾਨਾਂ ਦੀਆਂ ਸ਼ਹਾਦਤਾਂ ਹੀ ਕਰਦੀਆਂ। ਤੇ ਇਹ ਸ਼ਹਾਦਤਾਂ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਕਰਨੀਆਂ ਸਿਖਾਈਆਂ ਸੀ। ਜਦੋਂ ਸੱਤ ਤੇ ਨੌਂ ਸਾਲ ਦੇ ਬੱਚੇ ਸ਼ਹੀਦੀ ਦੇ ਕੇ ਆਪਦੇ ਧਰਮ ਨੂੰ ਬਚਾਉਣ ਵਾਸਤੇ ਇਹ ਚੀਜ਼ਾਂ ਕਰ ਸਕਦੇ ਆ, ਤੇ ਅਸੀਂ ਵੀ ਉਹਨਾਂ ਦੇ ਵਾਰਸ ਹਾਂ। ਤਾਂ ਕਰਕੇ ਸ- ਅਸੀਂ ਸ਼ਹੀਦੀ ਉਹਨਾਂ ਤੋਂ ਸਿੱਖੀ ਹੈ ਤੇ ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਹਾਂ। ਸਾਡੀ ਲੜਾਈ ਨਾ ਤਾਂ ਜਰ ਦੀ ਹੈ, ਨਾ ਜੋਰੂ ਦੀ ਹੈ, ਸਾਡੀ ਲੜਾਈ ਜ਼ੁਲਮ ਦੇ ਖਿਲਾਫ ਹੈ। ਤੇ ਜ਼ੁਲਮ ਜਿੱਥੇ ਵੀ ਹੋਊਗਾ, ਅਸੀਂ ਉੱਥੇ ਸਭ ਤੋਂ ਮੂਹਰੇ ਖੜੇ ਹੋਵਾਂਗੇ, ਚਾਹੇ ਉਹ ਕਿਸੇ ਵੀ ਜਾਤ ਦਾ ਹੋਵੇ, ਕਿਸੇ ਵੀ ਗੋਤ ਦਾ ਹੋਵੇ ਤੇ ਕਿਸੇ ਵੀ ਧਰਮ ਦੀ ਲੜਾਈ ਹੋਵੇ।
ਠੀਕ ਹੈ, ਜਿਵੇਂ ਸ਼ੁਭਕਰਨ ਵੀਰ ਜੀ ਨੇ ਕਿਤੋਂ ਹੱਕ ਆ ਸੱਚ ਦੀ ਲੜਾਈ ਲੜਨ ਲਈ ਹੀ ਇੱਥੇ ਖਨੌਰੀ ਬਾਰਡਰ ਤੇ ਆਏ ਸੀਗੇ।
ਬਿਲਕੁਲ, ਸਾਡਾ ਭਰਾ ਹੋਰ ਕਿਹਦੇ ਲਈ ਆਇਆ ਸੀਗਾ? ਉਹੀ ਮੈਂ ਤੁਹਾਨੂੰ ਕਹਿਤਾ ਨਾ, ਜਰ ਤੇ ਜੋਰੂ, ਜ- ਵੀ ਸਾਡੀ ਕੋਈ ਲੜਾਈ ਆਪਦੇ ਨਿੱਜੀ ਸਵਾਰਥ ਦੀ ਨਹੀਂ ਹੈਗੀ, ਸਾਡੀ ਲੜਾਈ ਜ਼ੁਲਮ ਦੇ ਖਿਲਾਫ ਹੈ। ਅਸੀਂ ਤਾਂ ਉਹਨਾਂ ਤੋਂ ਨਹੀਂ ਮੁੱਕੇ ਜਿਨ੍ਹਾਂ ਨੇ ਸਾਡੇ ਸਿਰਾਂ ਦੇ ਮੁੱਲ ਪਾਏ ਸੀ, ਮੀਰ ਮੰਨੂ ਵਰਗਿਆਂ ਨੇ। ਅਸੀਂ ਤਾਂ ਅਬਦਾਲੀ ਵਰਗਿਆਂ ਤੋਂ ਨਹੀਂ ਮੁੱਕੇ ਜਿਨ੍ਹਾਂ ਨੇ ਘੱਲੂਘਾਰੇ 'ਚ ਸਾਡੀ ਅੱਧੀ ਕੌਮ ਸ਼ਹੀਦ ਕਰਤੀ ਸੀ। ਤੇ ਅਸੀਂ ਇਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਬਚ ਜਾਓ। ਔਰੰਗਜ਼ੇਬ ਵੀ ਬਹੁਤ ਔਖਾ ਮਰਿਆ ਸੀ, ਬੜਾ ਸ- ਪਿੱਟ ਪਿੱਟ ਮਰਿਆ ਸੀ, ਤੇ ਇਹਨਾਂ ਨਾਲ ਵੀ ਉਹੀ ਹੋਣਾ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਜਦੋਂ ਅੱਤ ਹੁੰਦੀ ਹੈ ਉਹਦਾ ਅੰਤ ਬੜਾ ਹੀ ਨੇੜੇ ਹੁੰਦਾ। ਤੇ ਇਸ ਟਾਈਮ ਅੱਤ ਹੋ ਚੁੱਕੀ ਹੈ ਕਿ ਜਿਹੜੀ ਪਰਜਾ ਹੈ, ਉਹਦੇ ਤੇ ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਸ਼ਰੇਆਮ ਆਂਸੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਤੇ ਅਸੀਂ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਅਸੀਂ ਮੰਗ ਕੀ ਰਹੇ ਹਾਂ? ਅਸੀਂ ਮੰਗ ਰਹੇ ਹਾਂ ਕਿ ਸਾਨੂੰ ਇੱਕ ਇੱਕ ਜਿਹੜੀ ਸਾਡੀ ਫਸਲ ਹੈ ਉਹਦਾ ਇੱਕ ਐਮਐਸਪੀ ਦਿੱਤਾ ਜਾਵੇ, ਜਿਹੜੀ ਸਾਡੀ ਲਾਗਤ ਹੈ ਪਲੱਸ ਉਹਦਾ ਪ੍ਰੋਫਿਟ ਹੈ, ਸਾਨੂੰ ਉਹ ਦਿੱਤਾ ਜਾਵੇ।
ਠੀਕ ਹੈ।
ਤੇ ਜੇ ਇਹ ਮੰਗਣਾ ਗੁਨਾਹ ਹੈਗਾ ਤੇ ਸਾਨੂੰ ਇਹ ਦੱਸ ਦੇਣ ਵੀ ਇਹਦਾ ਹੱਲ ਕੀ ਆ। ਅਸੀਂ ਤਾਂ ਆਪਦੀ ਸੀ ਟੂ ਪਲੱਸ ਪੰਜਾਹ ਦਾ ਫਾਰਮੂਲੇ ਨਾਲ ਇਹਨਾਂ ਦੀ ਬਣਾਈ ਹੋਈ। ਇਹੀ ਮੋਦੀ ਰੌਲਾ ਪਾ ਪਾ ਕਹਿੰਦਾ ਸੀ, हमने स्वामीनाथन आयोग बिठा दिया है, हमने कानून बना दिया है, अब अब किसान ये हो जाएगा, किसानों की आय ਦੁੱਗਣੀ ਹੋ ਜਾਏਗੀ। ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਕਿਹੜੀ ਦੁੱਗਣੀ ਯਾਰ, ਸਾਡੇ ਤੇ ਤਾਂ ਕਰਜ਼ੇ ਦੁੱਗਣੇ ਤਿੱਗਣੇ ਹੋ ਗਏ ਆ। ਸਾਡੇ ਤਾਂ ਹਰ ਸਾਲ ਹਰ ਮਹੀਨੇ ਅਹ, ਆਉਂਦੀ ਹੈ ਨਿਊਜ਼ ਵੀ ਫਲਾਨੇ ਥਾਂ ਕਿਸਾਨ ਨੇ ਫਾਹਾ ਲੈ ਲਿਆ। ਤੇ
ਹੁਣ ਦੁਬਾਰਾ ਫੇਰ ਵੀਰ ਜੀ ਆਪਣੀ ਗੜੇਮਾਰੀ ਕਰਕੇ ਆਪਣੀ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਉਹਦੇ ਬਾਰੇ?
ਦੇਖੋ, ਗੜੇਮਾਰੀ ਤਾਂ ਚਲੋ ਕੁਦਰਤ ਦਾ ਖੇਡ ਆ, ਪਰ ਇਹਨਾਂ ਸਰਕਾਰਾਂ ਨੂੰ ਇਹੋ ਜਿਹੇ ਸਿਸਟਮ ਬਣਾਉਣੇ ਚਾਹੀਦੇ ਆ ਕਿ ਗੜੇਮਾਰੀ ਨਾਲ ਕੱਲਾ ਕੱਲੀ ਫਸਲ ਨਹੀਂ ਮਰਦੀ, ਕਿਸਾਨ ਵੀ ਮਰਦਾ। ਜਿਹੜੇ ਜਿਹੜੇ ਵਿਚਾਰਿਆਂ ਨੇ ਠੇਕਿਆਂ ਤੇ ਪੈਲੀਆਂ ਲਈਆਂ, ਛੋਟੇ ਛੋਟੇ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਕਿਸਾਨ ਹੈ, ਉਹ ਕਿਸਾਨ ਮਰਦੇ ਆ, ਨਾ ਕਿ ਗੜੇਮਾਰੀ ਨਾਲ ਕੱਲੀ ਫਸਲ ਮਰਦੀ ਹੈ। ਤਾਂ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਦੇ ਬਣਾਏ ਹੋਏ ਹੀ ਹੁਣ ਫਸਲ ਬੀਮੇ ਹੀ ਲਾ ਲਓ ਤੁਸੀਂ, ਇਹਨਾਂ ਨੇ ਫਸਲ ਬੀਮੇ ਬਣਾਏ, ਇਹਨਾਂ ਨੇ ਕੰਪਨੀਆਂ ਲਿਆ ਕੇ ਸਾਡੇ ਤੋਂ ਫਸਲ ਬੀਮੇ ਦੀਆਂ ਪ੍ਰੀਮੀਅਮ ਲਏ ਤੇ ਹੁਣ ਉਹਨਾਂ ਹੀ ਕੰਪਨੀਆਂ ਦੇ ਸਪੋਰਟ ਦੇ ਵਿੱਚ ਸਾਡੇ ਖਿਲਾਫ ਖੜੇ ਆ। ਸਾਨੂੰ ਆਪਦੇ ਹੱਕ ਲੈਣ ਵਾਸਤੇ ਧਰਨਾ ਲਾਉਣਾ ਪੈਂਦਾ। ਅਸੀਂ ਜੇ ਫਸਲ ਬੀਮਾ ਲੈਣਾ ਸਾਨੂੰ ਤਾਂ ਵੀ ਧਰਨਾ ਲਾਉਣਾ ਪੈਂਦਾ, ਜੇ ਅਸੀਂ ਮੁਆਵਜ਼ਾ ਲੈਣਾ ਸਾਨੂੰ ਤਾਂ ਵੀ ਧਰਨਾ ਲਾਉਣਾ ਪੈਂਦਾ, ਤੇ ਜੇ ਅਸੀਂ ਐਮਐਸਪੀ ਦਾ ਕਾਨੂੰਨ ਮੰਗ ਰਹੇ ਹਾਂ ਅੱਜ ਤਾਂ ਸਾਨੂੰ ਤਾਂ ਵੀ ਧਰਨਾ ਲਾਉਣਾ ਪੈ ਰਿਹਾ। ਤੇ ਤਾਂ ਹੀ ਅਸੀਂ ਕਹਿੰਦੇ ਆ ਵੀ ਜਾਗ ਜੋ ਭਰਾਓ, ਅੱਜ ਜੇ ਇਕੱਠੇ ਨਹੀਂ ਹੋਏ ਤਾਂ ਕਿਸਾਨ ਨਾ ਬਚੂਗਾ ਨਾ ਕਿਸਾਨੀ ਬਚੂਗੀ। ਆਪਦਾ ਇੱਕ ਹੀ ਜਾਤ ਬਣਾ ਲਓ, ਇੱਕ ਗੋਤ ਬਣਾ ਲਓ, ਇੱਕ ਧਰਮ ਬਣਾ ਲਓ ਕਿਸਾਨੀ, ਜੇ ਬਚਣਾ ਚਾਹੁੰਦੇ ਹੋ ਤਾਂ। ਜੇ ਕੱਲੇ ਕੱਲਿਆਂ ਨੇ ਛਿੱਤਰ ਖਾਣੇ ਆ ਤਾਂ ਖਾ ਲਓ। ਅੱਜ ਇਹਨਾਂ ਨੇ ਆ ਕੇ ਸਾਡੀਆਂ ਟਰਾਲੀਆਂ ਦੇ ਵਿੱਚ ਬੰਦੇ ਕੁੱਟੇ ਆ, ਕੱਲ੍ਹ ਨੂੰ ਆ ਕੇ ਸਾਡੇ ਘਰਾਂ 'ਚ ਵੀ ਕੁੱਟਣਗੇ।
ਅੱਜ ਆਪਾਂ ਪਹੁੰਚੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਭਾਰਤੀ ਸੈਨਾ ਤੈਨਾਤ ਖੜੀ ਹੈ, ਜਿੱਥੇ ਸ਼ੁਭਕਰਨ ਵੀਰ ਨੂੰ ਤੁਹਾਨੂੰ ਦਿਖਾਵਾਂਗੇ। ਇੱਥੇ ਖੇਤਾਂ ਦੇ ਵਿੱਚ ਇੱਥੇ ਗੋਲੀ ਵੱਜੀ ਸੀ ਉਹਨਾਂ ਨੂੰ। ਠੀਕ ਹੈ ਸਰ, ਜੋ ਅੱਜ ਸ਼ੁਭਕਰਨ ਵੀਰ ਜੀ ਨੂੰ ਅੱਜ ਸ਼ਰਧਾਂਜਲੀ ਦਿੱਤੀ ਗਈ ਹੈ, ਉਹਨਾਂ ਬਾਰੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਭਾਜੀ, ਕਹਿਣਾ ਇਹੀ ਆ ਵੀ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਜੀ, ਇਹਦਾ ਸਾਨੂੰ ਬਹੁਤ ਅਫਸੋਸ ਆ। ਹੁਣ ਕਰ ਤਾਂ ਕੁਛ ਵੀ ਨਹੀਂ ਸਕਦੇ, ਸਰਕਾਰ ਨਾਲ ਮੱਥਾ ਲੱਗਾ ਹੋਇਆ, ਕੁਝ ਵੀ ਹੋ ਸਕਦਾ ਇੱਥੇ।
ਯਾਨੀ ਕਿ ਜੋ ਆਪਣੇ ਅੱਜ ਪੰਜਾਬ ਨੂੰ ਬਹੁਤ ਵੱਡਾ ਜੋ ਝਟਕਾ ਹੈ ਵੀ ਉਹ ਲੱਗਿਆ ਹਨਾ।
ਬਾਕੀ ਉਹ ਤਾਂ ਲੱਗਿਆ ਹੀ ਹੈ ਜੀ, ਉਹ ਤਾਂ ਬੜੇ ਦਿਨਾਂ ਦਾ ਹੀ ਲੱਗ ਗਿਆ। ਅੱਜ ਤੋਂ ਜਿਹੜੇ ਆ ਉਹਨਾਂ ਦੇ ਅੰਤਮ ਜਿਹੜੀ ਹੈਗੀ ਹੈ ਵੀ ਉਹਦੀ ਚਿਖਾ ਨੂੰ ਦੇਣੀ ਅਗਨੀ, ਹੋਰ ਤਾਂ ਝਟਕਾ ਤਾਂ ਬੜੇ ਦਿਨਾਂ ਦਾ ਹੀ ਲੱਗ ਚੁੱਕਿਆ। ਤਾਂ ਸਾਨੂੰ ਅਫਸੋਸ ਆ ਇਸ ਚੀਜ਼ ਦਾ ਬਹੁਤ ਜ਼ਿਆਦਾ।
ਠੀਕ ਹੈ, ਜਿਵੇਂ ਨਾ ਅੱਜ ਹੁਣ ਉਹਨਾਂ ਨੇ ਕਿਹਾ ਵੀ ਅਸੀਂ ਨੌਕਰੀ ਵੀ ਦਿੱਤੀ ਹੈ ਉਹਨੂੰ ਸਰਕਾਰੀ, ਉਹਦੀ ਪਰਿਵਾਰ ਨੂੰ, ਠੀਕ ਹੈ, ਤੇ ਪੈਸੇ ਵੀ, ਇੱਥੇ ਤੱਕ ਹੀ ਗੱਲ ਮੁੱਕਦੀ ਹੈ ਜਾਂ ਤੁਸੀਂ ਅੱਗੇ ਵੀ ਇਨਸਾਫ ਵੀ ਚਾਹੁੰਦੇ ਹੋ ਵੀ ਉਹਨਾਂ ਨੂੰ ਇਨਸਾਫ ਮਿਲੇ, ਜੋ ਹਰਿਆਣਾ ਸਰਕਾਰ ਨੇ ਜੋ ਉਹਨਾਂ ਨਾਲ ਕੀਤਾ ਹੈ?
ਹਾਂ ਹਾਂ ਇਨਸਾਫ ਤਾਂ ਪੈਸੇ ਨਾਲ ਤਾਂ ਪੂਰਤੀ ਹੋ ਹੀ ਨਹੀਂ ਸਕਦੀ ਜੀ। ਗੱਲ ਤਾਂ ਵੀ ਜਿਨ੍ਹਾਂ ਦਾ ਜੀ ਚਲ ਗਿਆ, ਉਹ ਪੈਸੇ ਨਾਲ ਤਾਂ ਘਾਟੇ ਪੂਰੇ ਹੋਣੇ ਨਹੀਂ। ਇਹ ਤਾਂ ਸਿਰਫ ਇੱਕ ਦੁਨਿਆਵੀ ਗੱਲਾਂ ਉਹਨਾਂ ਦੇ ਪਰਿਵਾਰ ਵਾਸਤੇ, ਨਾ ਤਾਂ ਉਹਨਾਂ ਵਾਸਤੇ ਇਹੋ ਜਿਹੀ ਕੋਈ ਚੀਜ਼ ਮਾਇਨੇ ਰਖਾਉਂਦੀ ਆ। ਜਿਹੜਾ ਜੀ ਚਲ ਗਿਆ ਉਹਦੇ ਵਾਸਤੇ ਕੁਛ ਨਹੀਂ ਆ।
ਵੀ ਜੋ ਉਹਦੇ ਪਰਿਵਾਰ ਨੂੰ ਘਾਟਾ ਹੋਇਆ ਨਾ, ਉਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ।
ਬੈਠ ਘਾਟਾ ਨਹੀਂ ਪੂਰਾ ਅਸੀਂ ਵੀ ਨਹੀਂ ਕਰ ਸਕਦੇ, ਹੋਰ ਤਾਂ ਉਹਨੂੰ ਸਰਕਾਰਾਂ ਤੇ ਕੀ ਕਰ ਸਕਦੀਆਂ।
ਠੀਕ ਹੈ ਵੀਰ,
ਸਿਰਫ ਅਸੀਂ ਤਾਂ ਖੜ ਸਕਦੇ ਹਾਂ ਉਹਨਾਂ ਦੇ ਨਾਲ, ਦੁੱਖ ਸੁੱਖ 'ਚ ਸਾਂਝੀ ਹੋ ਸਕਦੇ ਹਾਂ, ਹੋਰ ਸਾਡੇ ਕੋਲ ਉਹਨਾਂ ਦੇ ਨਾਲ ਕੁਝ ਵੀ ਕਰਨ ਵਾਸਤੇ।
ਠੀਕ ਹੈ ਵੀਰ ਜੀ, ਠੀਕ ਹੈ।
ਦੱਸ।
ਠੀਕ ਹੈ ਵੀਰ ਜੀ, ਤੁਸੀਂ ਸ਼ੁਭਕਰਨ ਵੀਰ ਬਾਰੇ ਅੱਜ ਕੀ ਕਹਿਣਾ ਚਾਹੋਗੇ ਇਹਨਾਂ ਮੱਖਾਂ ਨਾਲ?
ਦੇਖੋ ਜੀ, ਜੋ ਹੋਇਆ ਇੱਕੀ ਤਰੀਕ ਨੂੰ ਉਹ ਸਾਰਿਆਂ ਨੂੰ ਪਤਾ ਹੈ, ਠੀਕ ਹੈ। ਜੋ ਹਰਿਆਣੇ ਪੁਲਿਸ ਨੇ ਤਸ਼ੱਦਦ ਕੀਤਾ ਸਾਡੇ ਤੇ, ਫੌਜ ਨੇ, ਉਹ ਤਾਂ ਇੱਕੀ ਤਰੀਕ ਨੂੰ ਸ਼ਹੀਦ ਹੋ ਗਿਆ ਸੀ। ਅੱਜ ਉਹਨਾਂ ਦੀ ਡੈੱਡ ਬੋਡੀ ਲੈ ਕੇ ਆ ਗਈ ਇੱਥੇ, ਸਾਰੇ ਵੀਰਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ। ਉਸ ਤੋਂ ਬਾਅਦ ਸ਼ੰਭੂ ਬਾਰਡਰ ਵੀ ਲੈ ਕੇ ਜਾਇਆ ਗਿਆ ਤੇ ਹੁਣ ਉਹਨਾਂ ਦੇ ਪਿੰਡ ਵੱਲੋਂ ਵਿਖੇ, ਜ਼ਿਲ੍ਹਾ ਬਠਿੰਡਾ ਵਿਖੇ ਅੰਤਿਮ ਸੰਸਕਾਰ ਹੋ ਰਿਹਾ। ਸਾਡੇ ਸਾਰਿਆਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਜੋ ਉਹਨਾਂ ਨੂੰ ਘਾਟਾ ਪਿਆ ਉਹਦੇ ਮਾਂ ਪਿਓ ਨੂੰ, ਉਹ ਤਾਂ ਨਹੀਂ ਪੂਰਾ ਕਰ ਸਕਦੇ। ਦੇਖੋ, ਸਰਕਾਰ ਨੇ ਉਹਨਾਂ ਨੂੰ ਕੁਝ ਚੈੱਕ ਕੀਤਾ, ਬਾਕੀ ਕੋਈ ਨੌਕਰੀ ਦੀ ਵੀ ਹਾਂ ਫੜਾਈ ਆ, ਤੇ ਉਹ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ। ਜਿਹੜਾ ਇੱਕ ਬੱਚਾ ਸੀ ਉਹ ਹੀ ਚਲੇ ਗਿਆ, ਦੋ ਭੈਣਾਂ ਦਾ ਇੱਕ ਭਰਾ ਸੀ। ਬਾਕੀ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਉਹਨਾਂ ਦੇ ਪਰਿਵਾਰ ਨਾਲ ਖੜੀਆਂ ਤੇ ਕੱਲ੍ਹ ਐਫ ਆਰ I ਦੀ ਜੋ ਕਾਪੀ ਮਿਲ ਗਈ ਆ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਨੂੰ, ਉਹ ਪਰਚਾ ਕੱਟ ਕੇ ਤੇ ਉਹਨਾਂ ਦੇ ਜੋ ਐਫ ਆਰ ਆਈ ਦਰਜ ਕੀਤੀ ਆ, ਜਿਹੜੇ ਹਰਿਆਣੇ ਪੁਲਿਸ ਵਾਲੇ ਆ, ਵੀਡੀਓ ਆ ਗਈ ਸਾਡੇ ਕੋਲੇ ਪੰਧੇਰ ਸਾਹਿਬ ਕੋਲ, ਤੇ ਉਹਨਾਂ ਤੇ ਪਰਚਾ ਕੱਟ ਕੇ ਉਹਨਾਂ ਨੂੰ ਜੇਲ੍ਹ ਦੇ ਸਲਾਖਾਂ ਸੁੱਟਿਆ ਜਾਊਗਾ।
ਠੀਕ ਹੈ ਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ, ਤੁਸੀਂ ਸਰਕਾਰ ਤੋਂ ਕਿ ਸੈਂਟਰ ਸਰਕਾਰ ਤੋਂ ਇਨਸਾਫ ਦੀ ਹੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ। ਉਹਨਾਂ ਦੀ ਸ਼ਹੀਦੀ ਜੋ ਅਜਾਈ ਨਹੀਂ ਜਾਊਗੀ ਤੇ ਪਰਿਵਾਰ ਨੂੰ ਪਿੱਛੇ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸਾਰੀਆਂ ਜਥੇਬੰਦੀਆਂ ਉਹਨਾਂ ਨਾਲ ਖੜੀਆਂ ਪਰਿਵਾਰ ਨਾਲ।
ਠੀਕ ਹੈ, thank you.
ਠੀਕ।